ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਅੱਜ ਗੱਲਬਾਤ ਕਰਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਬਿੱਕਰ ਸਿੰਘ ਮੋਠਾਂ ਵਾਲਾ। ਉਹਨਾਂ ਨੇ ਮੈਨੂੰ ਇੱਕ ਪੋਸਟ ਸ਼ੇਅਰ ਕੀਤੀ, ਤੁਸੀਂ ਆਪਣੀ ਸਕਰੀਨ ਦੇ ਉੱਪਰ ਵੀ ਦੇਖ ਲਓ, ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕੋਈ ਕਿਤਾਬ ਛਪੀ ਹੋਣੀ ਹੈ। ਇੱਕ ਕਿਤਾਬ ਕਿਤਾਬ ਦਾ ਨਾਂ ਹੈ Competition Series B Ed Join Entrance Test Guide। ਇਹ ਕਿਸੇ ਡਾਕਟਰ ਅਮਿਤ ਕੰਸਲ ਕੋਈ ਕਰਕੇ ਨਾਂ ਇਹਦਾ, ਇਹਨੇ ਲਿਖੀ ਹੈ ਇਹ, ਔਰ ਰਾਜ ਪਬਲਿਸ਼ਰਸ ਰਜਿਸਟਰਡ, ਇਹਨਾਂ ਨੇ ਇਹਨੂੰ ਰਜਿਸਟਰਡ ਮਤਲਬ ਪਬਲਿਸ਼ ਕੀਤਾ ਇਹਨੂੰ ਛਾਪ ਕੇ, ਹੈ ਨਾ। ਔਰ ਇਸ ਬੰਦੇ ਦੀ ਮਾਨਸਿਕਤਾ ਦੇਖੋ ਤੁਸੀਂ, ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਜਦੋਂ ਕਿ ਆਪਾਂ ਨੂੰ ਪੇਪਰਾਂ ਦੇ ਵਿੱਚ ਇੱਕ ਸਵਾਲ ਆਉਂਦਾ ਹੁੰਦਾ ਸੀ ਕਿ ਦਿੱਤੇ ਹੋਏ ਵਾਕਾਂ ਦਿੱਤੇ ਹੋਏ ਸ਼ਬਦਾਂ ਨੂੰ ਵਾਕਾਂ ਸਹਿਤ ਅਰਥ ਕਰਕੇ ਲਿਖੋ, ਹੈ ਨਾ। ਅਤੇ ਉਹਦੇ ਵਿੱਚ ਆ ਇੱਕ ਸ਼ਬਦ ਆ ਲੀਕ ਲਗਾਉਣੀ, ਮਤਲਬ ਇਹ ਇੱਕ ਵਾਕ ਹੁੰਦੇ ਸੀਗੇ, ਇਹ ਇਹਨਾਂ ਦੇ ਅਰਥ ਕਰਕੇ ਇਹਨਾਂ ਨੂੰ ਵਾਕ ਬਣਾਉਣਾ, ਸ਼ਬਦ ਬਣਾਉਣੇ ਹੁੰਦੇ ਸੀ ਇਹਨਾਂ ਦੇ। ਸੋ ਮੇਰੇ ਯਾਦ ਨਹੀਂ ਕਲੀਅਰ ਤਾਂ। ਔਰ ਇਹਨਾਂ ਨੇ ਕੀ ਲਿਖਿਆ, ਇਸ ਬੰਦੇ ਨੇ ਕੀ ਬਣਾਇਆ ਉਸਦਾ ਵਾਕ, ਕਹਿੰਦਾ ਸੁੰਦਰ ਸਿੰਘ ਦੀ ਕੁੜੀ ਚੂੜਿਆਂ ਦੇ ਮੁੰਡੇ ਨਾਲ ਨਿਕਲ ਕੇ ਆਪਣੇ ਉੱਚੇ ਖਾਨਦਾਨ ਦੇ ਨਾਂ ਨੂੰ ਲੀਕ ਲਗਾ ਦਿੱਤੀ। ਸੁੰਦਰ ਦੇ ਸੁੰਦਰ ਸਿੰਘ ਦੀ ਕੁੜੀ ਨੇ ਚੂੜਿਆਂ ਦੇ ਮੁੰਡੇ ਨਾਲ ਨਿਕਲ ਕੇ ਆਪਣੇ ਉੱਚੇ ਖਾਨਦਾਨ ਦੇ ਨਾਂ ਨੂੰ ਲੀਕ ਲਗਾ ਦਿੱਤੀ। ਮਤਲਬ ਤੁਸੀਂ ਦੇਖੋ ਵੀ ਜਦੋਂ ਇਹਨੂੰ ਕੋਈ ਬੰਦਾ ਪੜ੍ਹੂਗਾ, ਮਤਲਬ ਜਿਹੜੇ ਬੱਚਿਆਂ ਨੇ ਪੜ੍ਹਿਆ ਹੋਣਾ, ਇਹ ਪੁਰਾਣਾ ਲੱਗਦਾ ਮੈਨੂੰ, ਕੋਈ ਕਾਫੀ ਟਾਈਮ ਪੁਰਾਣਾ ਲੱਗਦੀ ਲੱਗਦੀ ਮੈਨੂੰ ਬੁੱਕ ਇਹ। ਅਤੇ ਤੁਸੀਂ ਦੇਖੋ ਵੀ ਉਦੋਂ ਕੀ ਪ੍ਰਭਾਵ ਪਿਆ ਹੋਊਗਾ ਨਾ, ਤੁਸੀਂ ਸਾਰਿਆਂ ਨੇ ਸਕਰੀਨ ਦੇ ਉੱਪਰ ਵੀ ਪੜ੍ਹ ਹੀ ਲਿਆ। ਮਤਲਬ ਮੈਂ ਜਿਹੜੀਆਂ ਮੈਂ ਗੱਲਾਂ ਕਹਿਣਾ ਨਾ, ਤੁਸੀਂ ਉਹਨਾਂ 'ਤੇ ਗੌਰ ਕਰਿਆ ਕਰੋ ਕਿ ਇਹ ਜਿਹੜੇ ਲੋਕ ਨੇ, ਇਹ ਜਿੱਥੇ ਵੀ ਇਹਨਾਂ ਲੋਕਾਂ ਨੂੰ ਮੌਕਾ ਮਿਲਦਾ, ਇਹ ਲੋਕ ਸਾਡੇ ਨਾਲ ਡਿਸਕ੍ਰਿਮੀਨੇਸ਼ਨ, ਵਿਤਕਰਾ ਕਰਨ ਦੀ ਕੋਸ਼ਿਸ਼ ਕਰਦੇ ਹੀ ਕਰਦੇ ਆ। ਬਸ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ। ਉਹ ਚਾਹੇ ਸਾਡੇ ਕੱਪੜੇ ਪਾਏ ਹੋਣ, ਚਾਹੇ ਸਾਡੀ ਬੋਲੀ ਦੇ ਵਿੱਚ ਥੋੜ੍ਹਾ ਬਹੁਤ ਡਿਫਰੈਂਸ ਹੋਵੇ, ਜਾਂ ਕੱਪੜਿਆਂ ਨੂੰ ਲੈ ਕੇ ਲਾ ਲਓ, ਹੈ ਨਾ, ਜਾਂ ਸਾਡੇ ਰੰਗ ਨੂੰ ਲੈ ਕੇ ਲਾ ਲਓ, ਇਹਨਾਂ ਨੂੰ ਜਿੱਥੇ ਵੀ ਮੌਕਾ ਮਿਲਦਾ ਇਹਨਾਂ ਨੇ ਸਾਡੇ ਸਮਾਜ ਦਾ ਮਜ਼ਾਕ ਬਣਾਉਣਾ ਹੀ ਬਣਾਉਣਾ। ਫੋਟੋ ਤੁਹਾਨੂੰ ਲਾ ਦਿੱਤੀਆਂ ਸੀ ਇਹਦੇ ਵਿੱਚ, ਸਕਰੀਨਸ਼ਾਟ ਲਾ ਦਿੱਤੇ ਆ, ਤੁਸੀਂ ਇਸਦਾ ਪਤਾ ਕਰ ਸਕਦੇ ਹੋ ਜੇ ਇਹ ਬੰਦੇ ਦਾ ਪਤਾ ਲੱਗਦਾ ਤਾਂ। ਜਿਹੜੇ ਲੋਕ ਇਸ ਖੇਤਰ ਨਾਲ, ਸਾਹਿਤਕ ਖੇਤਰ ਨਾਲ ਜੁੜੇ ਹੋਏ ਆ, ਉਹ ਇਸ ਬੰਦੇ ਦਾ ਪਤਾ ਲਗਵਾ ਲਗਵਾਉਣਾ ਚਾਹਣ ਤਾਂ ਲੱਗ ਵੀ ਸਕਦਾ ਪਤਾ ਤਾਂ। ਪਰ ਇਹਨਾਂ ਦੀ ਨੀਚਤਾ ਦੀ ਹੱਦ ਦੇਖੋ ਕਿੰਨੀ ਆ। ਮਤਲਬ ਅਜਿਹੇ ਸ਼ਬਦ ਇੱਕ ਕਿਤਾਬ ਦੇ ਵਿੱਚ, ਜਿਹੜੀ ਕਿਤਾਬ ਅੱਗੇ ਵਿਦਿਆਰਥੀਆਂ ਨੇ ਪੜ੍ਹਨੀ ਆ ਔਰ ਉਸਨੂੰ ਪੜ੍ਹ ਕੇ ਅੱਗੇ ਪੇਪਰ ਦੇਣੇ ਆ, ਕੰਪੀਟੀਸ਼ਨ ਲੜਨੇ ਆ, ਤੁਸੀਂ ਸੋਚ ਸਕਦੇ ਹੋ ਵੀ ਇਹਨਾਂ ਲੋਕਾਂ ਦੀ ਜਿਹੜੀ ਮਾਨਸਿਕਤਾ ਕਿੰਨੀ ਗੰਦੀ ਆ। ਹੁਣ ਵੋਟਾਂ ਆ ਰਹੀਆਂ ਨੇ, ਲੋਕ ਸਭਾ ਦੀਆਂ ਵੋਟਾਂ, ਜਿਹੜੇ ਰਿਜ਼ਰਵੇਸ਼ਨ ਵਾਲੇ ਆਪਣੇ ਰਿਜ਼ਰਵ ਇਲਾਕੇ ਨੇ ਲੋਕ ਸਭਾ ਦੇ, ਜਿੱਥੋਂ ਕਿ ਐਸ ਸੀ ਕੈਂਡੀਡੇਟ ਉਹਨਾਂ ਨੂੰ ਰਾ ਰਾਖਵੇਂ ਕਰਨ ਦਿੱਤੇ ਹੋਏ ਆ, ਉੱਥੇ ਹੀ ਸਾਡੇ ਜਿਹੜੇ ਲੋਕ ਆਜ਼ਾਦ ਨੇ ਉਹ ਖੜ੍ਹੇ ਹੋ ਰਹੇ ਨੇ। ਮੈਂ ਦੇਖਿਆ ਕਿ ਤੁਸੀਂ ਓਪਨ ਦੇ ਵਿੱਚ ਨਹੀਂ ਖੜ੍ਹੇ ਹੋ ਸਕਦੇ, ਜਦੋਂ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਆਪਾਂ ਨੂੰ ਇਹ ਹੱਕ ਦਿੱਤਾ ਕਿ ਅਸੀਂ ਕਿਸੇ ਵੀ ਜਗ੍ਹਾ 'ਤੇ ਜਾ ਕੇ ਖੜ੍ਹੇ ਹੋ ਸਕਦੇ ਹਾਂ, ਉਮੀਦਵਾਰ ਦੇ ਤੌਰ 'ਤੇ ਅਸੀਂ ਚੋਣ ਲੜ ਸਕਦੇ ਹਾਂ। ਪਰ ਸਾਡੇ ਲੋਕ ਇੰਨੇ ਗੰਦੇ ਆ, ਇਹਨਾਂ ਤੋਂ ਚੋਣਾਂ ਨਹੀਂ ਲੜੀਆਂ ਜਾਂਦੀਆਂ ਔਰ ਨਾ ਹੀ ਮੈਂ ਕਿਤੇ ਇਹਨਾਂ ਦਾ ਇਕੱਠ ਦੇਖਿਆ। ਪਿੰਡਾਂ ਦੇ ਵਿੱਚ ਲੀਡਰ ਆ ਰਹੇ ਨੇ, ਕਿਸਾਨ ਬਹੁਤ ਸਾਰੇ ਲੀਡਰਾਂ ਨੂੰ ਕਾਲੇ ਝੰਡੇ ਦਿਖਾ ਰਹੇ ਨੇ। ਪਤਾ ਨਹੀਂ ਤਾਂ ਸਾਡੇ ਲੋਕਾਂ ਦੀ ਆਰਥਿਕ ਹਾਲਤ ਹੀ ਇੰਨੀ ਮਾੜੀ ਹੋ ਚੁੱਕੀ ਆ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਆਪਦੀ ਰੋਟੀ ਤੋਂ ਬਿਨਾਂ ਕੁਝ ਹੋਰ ਸੁੱਝਦਾ ਹੀ ਨਹੀਂ। ਅਤੇ ਜਿਹੜੇ ਲੋਕ ਕੋਈ ਆਰਥਿਕ ਪੱਖੋਂ ਮਜ਼ਬੂਤ ਨੇ, ਉਹ ਸਮਾਜ ਤੋਂ ਬਹੁਤ ਦੂਰ ਨੇ, ਉਹ ਕਹਿੰਦੇ ਅਸੀਂ ਸਮਾਜ ਤੋਂ ਕੀ ਲੈਣਾ। ਅਤੇ ਜਾਂ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਜਿੰਨਾ ਚਿਰ ਜੋਬ 'ਤੇ ਹੁੰਦੇ ਆ, ਉਹ ਨਾ ਤਾਂ ਡਾਇਰੈਕਟ ਅਤੇ ਨਾ ਇਨਡਾਇਰੈਕਟ ਸਮਾਜ ਲਈ ਕੰਮ ਕਰਦੇ ਆ, ਪਰ ਜਦੋਂ ਉਹ ਜੋਬ ਤੋਂ ਵਿਹਲੇ ਹੋ ਜਾਂਦੇ, ਰਿਟਾਇਰ ਹੋ ਜਾਂਦੇ ਆ, ਤਾਂ ਫਿਰ ਉਹਨਾਂ ਨੂੰ ਲੱਗਦਾ ਕਿ ਹੁਣ ਆਪਾਂ ਰਿਟਾਇਰ ਹੋ ਗਏ ਹਾਂ, ਹੁਣ ਆਪਾਂ ਇੱਧਰ ਹੀ ਆਪਦਾ ਐਸ ਸੀ ਕੋਟੇ ਦਾ ਜਿਹੜਾ ਉਹ ਫਾਇਦਾ ਲੈ ਲਈਏ। ਪਹਿਲਾਂ ਵੀ ਆਪਾਂ ਜੋਬ ਕਰ ਲਈ, ਐਸ ਸੀ ਕੋਟੇ ਦਾ ਫਾਇਦਾ ਲੈ ਕੇ ਹੁਣ ਆਪਾਂ ਚੋਣਾਂ 'ਚ ਦੇਖ ਲੈਂਦੇ ਹਾਂ। ਠੀਕ ਹੈ, ਉਹਨਾਂ ਕੋਲ ਪੈਸਾ ਵੀ ਹੁੰਦਾ, ਅਮੀਰ ਬੰਦਿਆਂ ਨਾਲ ਉਹਨਾਂ ਦੇ ਰਿਲੇਸ਼ਨ ਵੀ ਹੁੰਦੇ ਆ, ਉਹ ਕਈ ਵਾਰ ਕਾਮਯਾਬ ਵੀ ਹੋ ਜਾਂਦੇ ਆ। ਪਰ ਜਿਹੜੇ ਸਾਡੇ ਮਜ਼ਦੂਰ ਲੋਕ ਨੇ, ਜਿਹੜੇ ਇੱਕ ਸਾਡੀਆਂ ਜਥੇਬੰਦੀਆਂ ਬਣੀਆਂ ਮਜ਼ਦੂਰਾਂ ਦੀਆਂ, ਕੋਈ ਲਾਲ ਝੰਡਾ ਝੰਡੇ ਦੇ ਥੱਲੇ ਕੰਮ ਕਰਦੇ ਨੇ, ਕੋਈ ਨੀਲੇ ਝੰਡੇ ਦੇ ਥੱਲੇ ਕੰਮ ਕਰਦੇ ਨੇ, ਮੈਂ ਉਹਨਾਂ ਦਾ ਇਕੱਠ ਨਹੀਂ ਦੇਖਿਆ ਇਹਨਾਂ ਚੋਣਾਂ ਦੇ ਵਿੱਚ। ਤੁਸੀਂ ਧਰਨੇ ਵੀ ਲਾ ਲੈਂਦੇ ਹੋ, ਸੰਘਰਸ਼ ਵੀ ਕਰ ਲੈਂਦੇ ਹੋ, ਸੰਘਰਸ਼ ਜਿੱਤ ਵੀ ਜਾਂਦੇ ਹੋ, ਪਰ ਲੋੜ ਤਾਂ ਆਪਾਂ ਨੂੰ ਰਾਜਨੀਤੀ ਦੇ ਵਿੱਚ ਆਉਣ ਦੀ ਵੀ ਆ ਨਾ, ਕਿਉਂਕਿ ਕਾਨੂੰਨ ਤਾਂ ਇੱਥੋਂ ਬਣਦੇ ਆ, ਜਿਹੜਾ ਸਭ ਕੁਛ ਹੋਣਾ ਉਹ ਤਾਂ ਇੱਥੋਂ ਹੋਣਾ। ਸੋ ਇਸ ਕਰਕੇ ਸਾਥੀਓ, ਮੈਂ ਬੇਨਤੀ ਕਰਦਾ ਕਿ ਆਪਦਾ ਇਕੱਠ ਦਿਖਾਓ। ਜਦੋਂ ਤੁਹਾਡਾ ਇਕੱਠ ਦਿਖਾਓਗੇ ਤਾਂ ਇਹੋ ਜਿਹੇ ਕਮੀਨੇ ਲੋਕ ਜਿਹੜੇ ਸ਼ਰੇਆਮ ਕਿਤਾਬਾਂ ਦੇ ਵਿੱਚ ਜੋ ਵਿਦਿਆਰਥੀਆਂ ਨੇ ਹਜੇ ਪੜ੍ਹਨੀਆਂ, ਉਹਨਾਂ ਦੇ ਵਿੱਚ ਅਜਿਹੇ ਸ਼ਬਦ ਲਿਖ ਦਿੰਦੇ ਨੇ, ਤਾਂ ਸ਼ਾਇਦ ਉਹਨਾਂ ਨੂੰ ਠੱਲ੍ਹ ਪੈ ਸਕੇ। ਸੋ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਥੇਬੰਦੀਆਂ ਤੱਕ, ਤਾਂ ਕਿ ਉਹਨਾਂ ਦੀ ਜਿਹੜੀ, ਅਗਰ ਤੁਸੀਂ ਪਿੰਡ ਦੇ ਵਿੱਚ ਦਸ, ਪੰਦਰਾਂ, ਪੰਜਾਹ ਬੰਦੇ ਇਕੱਠੇ ਆ, ਤੁਹਾਡੇ ਪਿੰਡ ਦੇ ਵਿੱਚ ਕੋਈ ਲੀਡਰ ਆਉਂਦਾ, ਉਹਨਾਂ ਤੋਂ ਮੰਗ ਕਰੋ ਸਾਨੂੰ ਪੈਲਸ ਬਣਾ ਕੇ ਦਿਓ, ਸਾਨੂੰ ਟੈਂਟ ਦਾ ਸਮਾਨ ਦਿਓ ਸਾਡੇ, ਤਾਂ ਕਿ ਜਿਹੜੇ ਕੋਈ ਅਸੀਂ ਗਰੀਬ ਬੰਦੇ ਨੇ, ਕੋਈ ਕਿਸੇ ਦੀ ਮੌਤ ਹੋ ਜਾਂਦੀ ਆ, ਅੰਤਿਮ ਅਰਦਾਸ ਜਾਂ ਭੋਗ ਪਾਉਣਾ ਹੁੰਦਾ, ਤਾਂ ਉਹਨਾਂ ਨੂੰ ਅਲੱਗ ਤੋਂ ਖਰਚਾ ਨਾ ਕਰਨਾ ਪਵੇ। ਸਾਨੂੰ ਪੈਲਸ ਬਣਾ ਕੇ ਦਿਓ, ਸਾਨੂੰ ਭਾਂਡੇ ਲੈ ਕੇ ਦਿਓ। ਸਾਡੇ ਸਕੂਲਾਂ ਦੇ ਵਿੱਚ ਜਿਹੜੀ ਸਿੱਖਿਆ, ਮੈਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਦੇਖਿਆ ਕਿ ਜਿਹੜੇ ਟੀਚਰ ਨੇ ਉਹ ਸਿਰਫ ਹੁਣ ਮੋਬਾਈਲਾਂ ਦੀ ਵਰਤੋਂ ਹੀ ਕਰਦੇ ਆ, ਔਰ ਉਹਨਾਂ ਦੇ ਜਿਹੜੇ ਪੇਰੈਂਟਸ ਨੇ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੀ ਇੰਨੀ, ਉਹਨਾਂ ਦਾ ਦਿਮਾਗ ਹੀ ਨਹੀਂ ਇੰਨੀ, ਉਹਨਾਂ ਦੀ ਮਤਲਬ ਉਹਨਾਂ ਦਾ ਦਿਮਾਗੀ ਪੱਧਰ ਇੰਨਾ ਉੱਚਾ ਨਹੀਂ ਕਿ ਉਹ ਜਾ ਕੇ ਅਧਿਆਪਕਾਂ ਨੂੰ ਪੁੱਛ ਸਕਣ ਵੀ ਸਾਡੇ ਬੱਚੇ ਕਿਉਂ ਨਹੀਂ ਪੜ੍ਹਦੇ ਜਦੋਂ ਤੁਸੀਂ ਇੱਥੇ ਮੱਥਾ ਮਾਰਦੇ ਹੋ। ਔਰ ਬਹੁਤ ਜ਼ਿਆਦਾ ਹਾਲਾਤ ਜਿਹੜੇ ਮਾੜੇ ਨੇ, ਜਿਹੜੀ ਸਾਡੀ ਸਿੱਖਿਆ ਉਹਦਾ ਜਿਹੜਾ ਸਿਸਟਮ ਬਿਲਕੁਲ ਖਤਮ ਹੋ ਚੁੱਕਿਆ। ਜਦੋਂ ਅਸੀਂ ਪੜ੍ਹੇ ਆ ਉਦੋਂ ਥੋੜ੍ਹਾ ਬਹੁਤ ਫਰਕ ਸੀ, ਉਦੋਂ ਪੜ੍ਹਾਈ ਸੀ, ਉਦੋਂ ਸ਼ਾਇਦ ਫੋਨਾਂ ਦਾ ਇੰਨਾ ਕਰੇਜ਼ ਹੈ ਨਹੀਂ ਸੀ। ਪਰ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਟੀਚਰ, ਸਾਰੇ ਤਾਂ ਨਹੀਂ, ਕੋਈ ਕੁ ਪਰਸੈਂਟ ਟੀਚਰ ਸੀ ਠੀਕ ਵੀ ਆ, ਪਰ ਜ਼ਿਆਦਾਤਰ ਜਿਹੜੇ ਟੀਚਰ ਨੇ ਉਹ ਮੋਬਾਈਲਾਂ ਲੈ ਕੇ ਬਹਿ ਜਾਂਦੇ ਆ, ਕਿਉਂਕਿ ਇਹਨਾਂ ਦੇ ਮਗਰ ਕਿਹੜਾ ਕੋਈ ਆਉਂਦਾ, ਇਹਨਾਂ ਨੂੰ ਕਿਹੜਾ ਕੋਈ ਪੁੱਛਣ ਵਾਲਾ ਵੀ ਸਾਡੇ ਬੱਚਿਆਂ ਨੂੰ ਜਿਹੜੀ ਪੜ੍ਹਾਈ ਤੁਸੀਂ ਕਿਉਂ ਨਹੀਂ ਕਰਾ ਰਹੇ, ਇਹ ਬੱਚੇ ਸਾਡੇ, ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਅੰਗਰੇਜ਼ੀ ਹਿੰਦੀ ਆਉਂਦੀ ਤਾਂ ਬਹੁਤ ਦੂਰ ਦੀ ਗੱਲ ਆ। ਸੋ ਸਾਰੇ ਸਾਥੀ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰਨ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਾਨੂੰ ਇਸ ਚੀਜ਼ ਨਾਲ ਹੌਸਲਾ ਮਿਲਦਾ ਤਾਂ ਕਿ ਅਸੀਂ ਸਮਾਜ ਲਈ ਹੋਰ ਵੀ ਸਪਿਰਿਟ ਦੇ ਨਾਲ ਕੰਮ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।